ਉਹ ਗੁਰੀ, ਪਸ਼ੂ ਨੂੰ ਪੱਠੇ ਪਾਤੇ?
ਹਾਂ ਬਾਈ, ਪਾਤੇ ਸੀਗੇ।
ਉਹ ਨਾਲੇ ਖਲ ਜੀ ਭਿਉਂਦਾ ਹੁੰਦਾ ਯਾਰ, ਫਿਰ ਆਪਾਂ ਨੇ ਸੰਗਰੂਰ ਚੱਲ ਕੇ ਆਉਣਾ।
ਸੰਗਰੂਰ? ਸੰਗਰੂਰ ਕੀ ਕਰਨ ਜਾਣਾ ਬਾਈ?
ਉਹ ਤੈਨੂੰ ਦੱਸਿਆ ਤਾਂ ਹੈਗਾ ਸੀ ਬਾਈ, ਗੁਰਦੁਆਰੇ ਪੱਖੇ ਨਹੀਂ ਚੜਾਉਣੇ ਆਪਾਂ ਬਾਪੂ ਦੀ ਯਾਦ 'ਚ।
ਚੱਲ ਠੀਕ ਆ ਬਾਈ, ਭਿਉਂ ਦਿੰਦਾ ਮੈਂ।
ਚੱਲ ਠੀਕ ਆ, ਛੇਤੀ ਭਿਉਂਦੇ ਕਰਾਂ, ਬਾਹਲਾ ਟਾਈਮ ਜਾਣਾ ਲਾ, ਠੀਕ ਆ?
ਬਾਈ, ਮੈਂ ਭਾਂਡੇ ਮਾਂਜਤੇ ਤੇ ਪੋਚਾ ਵੀ ਲਾਤਾ, ਹੋਰ ਕੋਈ ਕੰਮ ਕਰਨਾ?
ਉਹ ਤੂੰ ਕੌਣ ਆ ਭਾਈ ਕੁੜੀਏ?
ਉਹ ਬਾਈ, ਮੈਂ ਦੱਸਣਾ ਭੁੱਲ ਗਿਆ, ਇਹ ਆਪਣੇ ਘਰੇ ਜਿਹੜੀ ਆਂਟੀ ਕੰਮ ਕਰਦੀ ਆ ਨਾ, ਇਹ ਉਹਦੀ ਕੁੜੀ ਆ। ਆਂਟੀ ਬਿਮਾਰ ਹੋ ਗਈ, ਇਸ ਕਰਕੇ ਉਹਨੇ ਇਹਨੂੰ ਭੇਜਤਾ।
ਇਹ ਜਿਹਾ ਕੀ ਹੋ ਗਿਆ ਭਾਈ ਤੇਰੀ ਮਾਂ ਨੂੰ ਜਿਹੜਾ ਕੰਮ ਤੇ ਨਹੀਂ ਆਈ?
ਬਾਈ ਜੀ, ਕੱਲ੍ਹ ਨਾ ਮੇਰੀ ਮੰਮੀ ਦੀ ਸਕੈਨ ਕਰਾਈ ਸੀਗੀ, ਉਹਨਾਂ ਦੇ ਪਿੱਤੇ 'ਚ ਪੱਥਰੀ ਆ ਗਈ ਤੇ ਦਰਦ ਬਹੁਤ ਜ਼ਿਆਦਾ ਹੁੰਦਾ। ਡਾਕਟਰ ਨੇ ਨਾ ਉਹਨਾਂ ਨੂੰ ਆਰਾਮ ਕਰਨ ਲਈ ਕਿਹਾ, ਤਾਂ ਕਰਕੇ ਉਹਨਾਂ ਦੀ ਜਗ੍ਹਾ ਤੇ ਮੈਂ ਆਈ ਹਾਂ।
ਓਹੋ, ਪਿੱਤੇ 'ਚ ਪੱਥਰੀ ਆ? ਫਿਰ ਉਹਦਾ ਤਾਂ ਆਪਰੇਸ਼ਨ ਕਰਾਉਣਾ ਪਊ। ਜੇ ਤੇਰੀ ਮਾਂ ਨੇ ਆਪਰੇਸ਼ਨ ਕਰਾ ਲਿਆ, ਫਿਰ 2-3 ਮਹੀਨੇ ਕੰਮ ਤੇ ਨਹੀਂ ਆ ਜਾਣਾ ਤੂੰ। ਇਹਦਾ ਮਤਲਬ ਸਾਨੂੰ ਕੋਈ ਹੋਰ ਬੁੜੀ ਰੱਖਣੀ ਪਊ ਕੰਮ ਤੇ ਫਿਰ।
ਨਹੀਂ ਨਹੀਂ ਬਾਈ ਜੀ, ਹੋਰ ਬੁੜੀ ਕਿਉਂ ਲੱਭਣੀ ਹੈ ਤੁਸੀਂ ਨੇ? ਮੈਂ ਆਪੇ ਆ ਜਾਇਆ ਕਰੂੰਗੀ ਮੇਰੀ ਮੰਮੀ ਦੀ ਜਗ੍ਹਾ ਤੇ ਕੰਮ ਕਰਨ ਲਈ।
ਤੂੰ ਕੰਮ ਕਰੇਂਗੀ?
ਹਾਂਜੀ ਬਾਈ ਜੀ।
ਤੂੰ ਕਰੇਂਗੀ ਕੰਮ? ਕੀ ਗੱਲ, ਤੂੰ ਪੜ੍ਹਦੀ ਨਹੀਂ ਹੈਗੀ?
ਜਾਂਦੀ ਸੀ ਬਾਈ ਜੀ, ਫਿਰ ਮੰਮੀ ਬਿਮਾਰ ਹੋ ਗਏ, ਉਹਨਾਂ ਦੀ ਜਗ੍ਹਾ ਤੇ ਹੁਣ ਕੰਮ ਮੈਨੂੰ ਹੀ ਕਰਨਾ ਪੈਣਾ। ਨਾਲੇ ਜੇ ਮੈਂ ਕੰਮ ਨਾ ਕਰਿਆ, ਫਿਰ ਸਾਡੇ ਘਰ ਦਾ ਗੁਜ਼ਾਰਾ ਕਿਵੇਂ ਹੋਊਗਾ? ਮੇਰੇ ਤਾਂ ਡੈਡੀ ਵੀ ਨਹੀਂ ਹੈਗੇ। ਜੇ ਕਿਤੇ ਅੱਜ ਮੇਰੇ ਡੈਡੀ ਜਿਉਂਦੇ ਹੁੰਦੇ, ਸ਼ਾਇਦ ਸਾਨੂੰ ਇਹ ਦਿਨ ਨਾ ਦੇਖਣੇ ਪੈਂਦੇ।
ਕੁੜੀਏ, ਤੈਨੂੰ ਇਹ ਨਹੀਂ ਲੱਗਦਾ ਹੈਗਾ ਵੀ ਤੂੰ ਆਪਣੀ ਪੜ੍ਹਾਈ ਛੱਡ ਕੇ ਆਪਣੇ ਸੁਪਨੇ ਮਾਰ ਰਹੀ ਹੈ?
ਹੋਰ ਕੀ ਕਰੀਏ ਬਾਈ, ਘਰ ਦੇ ਹਾਲਾਤਾਂ ਨੇ ਮਜਬੂਰੀ ਇੰਨਾ ਕਰਤਾ। ਮੈਨੂੰ ਆਪਣੀ ਮਾਂ ਦੇ ਇਲਾਜ ਤੇ ਛੋਟੇ ਭਰਾ ਦੇ ਸੁਪਨੇ ਅੱਗੇ ਆਪਣੇ ਸੁਪਨੇ ਬਹੁਤ ਛੋਟੇ ਲੱਗਦੇ ਆ।
ਖਲ ਤਾਂ ਭਿਉਂਦੀ ਬਈ, ਚੱਲੀਏ ਫਿਰ ਆਪਾਂ। ਨਾਲੇ ਬਈ, ਮੈਂ ਇੱਕ ਗੱਲ ਹੋਰ ਕਹਿੰਦਾ ਸੀ, ਜਦੋਂ ਆਪਾਂ ਇੰਨੇ ਪੈਸੇ ਪੱਖਿਆਂ ਤੇ ਲਾਉਣ ਹੀ ਲੱਗੇ ਆ, ਤਾਂ ਬਾਪੂ ਦਾ ਨਾਮ ਹੀ ਲਿਖਾ ਦਿੰਦੇ ਆ ਉੱਪਰ। ਸਾਰੇ ਲੋਕ ਵੀ ਤਾਂ ਲਿਖਾਉਂਦੇ ਹੀ ਆ।
ਉਹ ਨਾ ਨਾ ਗੁਰੀ, ਤੂੰ ਐਂ ਕਰਿਆ, ਤੂੰ ਖੇਤ ਜਾ।
ਕਿਉਂ? ਖੇਤ ਕਿਉਂ ਜਾ ਬਾਈ?
ਕਿਉਂਕਿ ਗੁਰੀ, ਆਪਾਂ ਉੱਥੇ ਜਾਂਦੇ ਨਹੀਂ ਹੈਗੇ। ਗੁਰੀ, ਗੁਰੂ ਘਰਾਂ ਵਿੱਚ ਕਿਸੇ ਚੀਜ਼ ਦੀ ਕੋਈ ਘਾਟ ਨਹੀਂ ਹੈਗੀ, ਪਰ ਫਿਰ ਵੀ ਸਾਡੇ ਵਰਗੇ ਲੋਕ ਆਪਣੀ ਔਕਾਤ ਤੇ ਲੋਕ ਦਿਖਾਵੇ ਵਾਸਤੇ ਕੋਈ ਗੁਰੂ ਘਰਾਂ 'ਚ ਪੱਖੇ ਚੜਾਉਂਦਾ, ਕੋਈ ਕੂਲਰ ਤੇ ਕੋਈ ਏਸੀ। ਉੱਪਰ ਆਪਣੇ ਬਜ਼ੁਰਗਾਂ ਦੇ ਨਾਮ ਲਿਖੇ ਹੁੰਦੇ ਨੇ ਕਿ ਲੋਕ ਇਹ ਨਾਮ ਪੜ੍ਹ ਕੇ ਸਾਡੇ ਬਜ਼ੁਰਗਾਂ ਨੂੰ ਯਾਦ ਕਰਨ, ਜਿਹੜੇ ਕਿ ਇਸ ਦੁਨੀਆ 'ਚ ਹੈ ਹੀ ਨਹੀਂ। ਪਰ ਗੁਰੀ, ਤੈਨੂੰ ਨਹੀਂ ਲੱਗਦਾ ਸਾਨੂੰ ਕੰਮ ਐਸੇ ਕਰਨੇ ਚਾਹੀਦੇ ਨੇ ਕਿ ਲੋਕ ਸਾਨੂੰ ਸਾਡੇ ਚੰਗੇ ਕੰਮਾਂ ਕਰਕੇ ਯਾਦ ਕਰਨ?
ਬਾਈ, ਮੈਂ ਸਮਝਿਆ ਨਹੀਂ।
ਗੁਰੀ, ਜਿਹੜੇ ਪੈਸੇ ਆਪਾਂ ਪੱਖੇ ਤੇ ਲਾਉਣੇ ਸੀ ਨਾ, ਉਹੀ ਪੈਸੇ ਆਪਾਂ ਆਹ ਕੁੜੀ ਦੀ ਪੜ੍ਹਾਈ ਤੇ ਇਹਦੀ ਮਾਂ ਦੇ ਇਲਾਜ ਤੇ ਲਾਵਾਂਗੇ। ਤੇ ਨਾਲੇ ਕੁੜੀਏ, ਤੈਨੂੰ ਹੁਣ ਕੋਈ ਕੰਮ ਕਰਨ ਦੀ ਲੋੜ ਨਹੀਂ। ਨਾਲੇ ਆਪਦੀ ਮੰਮੀ ਨੂੰ ਜਾ ਕੇ ਕਹਿ ਦੀ ਕਿ ਬਾਈ ਹੋਰਾਂ ਨੇ ਕਿਹਾ ਕਿ ਤੇਰੀ ਪੜ੍ਹਾਈ ਦਾ ਖਰਚਾ ਤੇ ਤੇਰੀ ਮਾਂ ਦਾ ਖਰਚਾ ਬਾਈ ਹੋਰੀ ਆਪੇ ਕਰਨਗੇ।
ਪਰ ਬਾਈ।
ਪਰ ਪਰ ਕੁਛ ਨਹੀਂ ਹੈਗਾ, ਆਪਦੀ ਪੜ੍ਹਾਈ ਪੂਰੀ ਕਰ ਤੇ ਆਪਣੇ ਸੁਪਨੇ ਪੂਰੇ ਕਰ। ਤੇ ਨਾਲੇ ਕੁੜੀਏ, ਪੜ੍ਹ ਲਿਖ ਕੇ ਮਾੜਾ ਮੋਟਾ ਨਾ ਕੁਛ ਬਣ ਜਾ, ਆਪਦੀ ਮਾਂ ਦਾ ਕੰਮਾਂ ਤੋਂ ਖਹਿੜਾ ਛਡਾ ਦੇ। ਉਹ ਜੇ ਇਹ ਕੁੜੀ ਪੜ੍ਹ ਲਿਖ ਕੇ ਮਾੜਾ ਮੋਟਾ ਕੁਛ ਬਣ ਗਈ, ਘੱਟੋ ਘੱਟ ਆਪਾਂ ਨੂੰ ਯਾਦ ਹੀ ਕਰ ਲਿਆ ਕਰੂਗੀ।
ਗੱਲ ਤਾਂ ਤੇਰੀ ਸਹੀ ਆ ਬਾਈ, ਪਰ ਤੂੰ ਤਾਂ ਇਕੱਲੇ ਹੀ ਪੁੰਨ ਦਾ ਕੰਮ ਕਰਨ ਨੂੰ ਫਿਰਦਾ। ਮਾੜਾ ਮੋਟਾ ਹਿੱਸਾ ਮੈਨੂੰ ਵੀ ਪਾ ਲੈਣ ਦੇ ਬਾਈ। ਜਿਹੜੇ ਕੰਮ ਕੁੜੀ ਇਹ ਕਰਦੀ ਆ, ਉਹੀ ਕੰਮ ਮੈਂ ਕਰ ਦਿਆ ਕਰੂੰ।
ਉਹ ਗੱਲ ਤੇਰੀ ਵੀ ਸਹੀ ਹੈ ਗੁਰੀ, ਤੂੰ ਪਾ ਲਾ ਭਾਈ ਹਿੱਸਾ ਫਿਰ।
ਗੱਲ ਸੁਣ ਕੁੜੀਏ, ਤੂੰ ਆਪਣੀ ਪੜ੍ਹਾਈ ਪੂਰੀ ਕਰ, ਪੜ੍ਹ ਲਿਖ ਕੇ ਕੁਝ ਬਣ ਜਾ, ਤੇਰੇ ਹਿੱਸੇ ਦੇ ਕੰਮ ਮੈਂ ਆਪ ਹੀ ਕਰ ਦਿਆ ਕਰੂੰਗਾ। ਜੇ ਮੈਂ ਮਰ ਮੁਰ ਗਿਆ, ਮੈਨੂੰ ਯਾਦ ਤਾਂ ਕਰ ਲਿਆ ਕਰੇਂਗੀ ਥੋੜਾ ਮੋਟਾ।
ਬਾਈ, ਕਿਵੇਂ ਦੀਆਂ ਗੱਲਾਂ ਕਰਦਾ, ਕੁਛ ਨਹੀਂ ਹੁੰਦਾ ਤੈਨੂੰ।
ਉਹ ਗੱਲ ਤੇਰੇ ਵਾਲੀ ਵੀ ਸਹੀ ਆ। ਆ ਗੱਲ ਸੁਣ ਕੁੜੀਏ, ਤੂੰ ਹੁਣ ਘਰੇ ਚੱਲ ਜਾ ਆਪਦੇ, ਜਾ ਕੇ ਉਹਦੀ ਮਾਂ ਦਾ ਖਿਆਲ ਕਰ। ਉਹ ਚੱਲ ਗੁਰੀ, ਆਪਾਂ ਖੇਤ ਗੇੜਾ ਮਾਰ ਕੇ ਆਈਏ।
ਚੱਲ ਬਾਈ।